ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਇਸ ਹਫਤੇ ਯੂਰਪ ਦੇ ਵਿੱਚੋਂ, ਵੈਸੇ ਤਾਂ ਯੂਰਪ ਦੇ ਵਿੱਚੋਂ ਅਮਰੀਕਾ ਨੂੰ ਬਹੁਤ ਸਾਰੀਆਂ ਫਲਾਈਟਾਂ ਜਾਂਦੀਆਂ ਨੇ, ਪਰ ਇਸ ਹਫਤੇ ਯੂਰਪ ਦੇ ਵਿੱਚੋਂ ਤਿੰਨ ਫਲਾਈਟਾਂ ਬੜੀਆਂ ਅਹਿਮ washington ਜਾਣੀਆਂ ਸੀ। ਦੋ ਉਹਨਾਂ ਦੇ ਵਿੱਚੋਂ ਜਾ ਚੁੱਕੀਆਂ ਨੇ, ਤੀਜੀ ਕਹਿ ਲਓ ਕਿ ਜਦੋਂ ਆਪਾਂ ਇਹ ਗੱਲਬਾਤ ਕਰ ਰਹੇ ਹਾਂ ਰਾਹ ਦੇ ਵਿੱਚ ਹੈ, ਤੇ ਹੁਣ ਤੋਂ ਕੁਝ ਸਮੇਂ ਬਾਅਦ ਇੱਥੋਂ ਜਿਹੜਾ ਯੂਕਰੇਨ ਤੋਂ ਤੁਰੇ ਹੋਏ zelnesky ਆ, ਉਹਨਾਂ ਨੇ ਅਮਰੀਕਾ ਪਹੁੰਚਣਾ। ਅਮਰੀਕਾ ਪਹੁੰਚ ਕੇ ਵਾਈਟ ਹਾਊਸ ਦੇ ਵਿੱਚ ਉਹਨਾਂ ਦੀ ਗੱਲਬਾਤ ਹੋਣੀ ਆ donald trump ਉਹਨਾਂ ਦੇ ਨਾਲ, ਤੇ ਇਹਦੇ ਵਿੱਚ ਕੀ ਗੱਲਬਾਤ ਹੋਣੀ ਆ ਬੜੀ ਅਹਿਮ ਆ। ਉਹ ਤੋਂ ਪਹਿਲਾਂ ਫਰਾਂਸ ਵਾਲੇ ਜਿਹੜੇ ਆ ਅਮਰੀਕਾ ਜਾ ਕੇ ਆਏ ਨੇ, ਇਮੈਨੂਅਲ ਮੈਕਰੋਨ, ਤੇ ਲੰਘੇ ਰੋਜ਼ ਹਜੇ ਕਹ ਲਓ ਕਿ ਤਾਜ਼ਾ ਤਾਜ਼ਾ ਹੀ ਕੰਮ ਆ, ਜਦੋਂ ਮੈਂ ਰਿਕਾਰਡਿੰਗ ਕਰ ਰਿਹਾ ਤਾਂ sir keir starmer ਜਿਹੜੇ ਯੂਕੇ ਦੇ ਪ੍ਰਧਾਨ ਮੰਤਰੀ ਨੇ, ਉਹ ਜਹਾਜ਼ ਦੇ ਵਿੱਚ ਹੀ ਨੇ washington ਤੋਂ ਵਾਪਸ ਹੀਥਰੋ ਜਾਂ ਲੰਡਨ ਜਿੱਥੇ ਵੀ ਉਹਨਾਂ ਨੇ ਲੈਂਡ ਕਰਨਾ, ਤੇ ਉਹ ਇੱਥੋਂ ਯੂਕੇ ਤੋਂ ਤੁਰ ਕੇ ਅਮਰੀਕਾ ਪਹੁੰਚੇ ਸੀ ਤੇ ਹੁਣ ਅਮਰੀਕਾ ਤੋਂ ਵਾਪਸ ਯੂਕੇ ਆ ਰਹੇ ਨੇ। ਇਹ ਤਿੰਨ ਵਿਸ਼ਵ ਲੀਡਰ, ਚਾਰ ਆਲ ਟੁਗੇਦਰ, ਆਬਵੀਅਸਲੀ donald trump ਇਹਦੇ ਵਿੱਚ ਜੇਕਰ ਆਪਾਂ ਸ਼ਾਮਲ ਕਰ ਲਈਏ ਤਾਂ, ਇਹਨਾਂ ਦੀਆਂ ਮੁਲਾਕਾਤਾਂ ਦੇ ਵਿੱਚੋਂ ਪੂਰੀ ਦੁਨੀਆ ਦੇ ਲਈ ਕੀ ਸੰਕੇਤ ਹੈ ਤੇ ਖਾਸ ਕਰਕੇ ਸਾਡੇ ਯੂਕੇ ਵਾਲਿਆਂ ਦੇ ਲਈ ਅੱਜ ਜਿਹੜੀ sir keir starmer ਤੇ donald trump ਦੀ ਮੁਲਾਕਾਤ ਹੋਈ ਆ, ਇਹਦੇ ਵਿੱਚੋਂ ਕੀ ਨਿਕਲ ਕੇ ਆਇਆ? ਜੇਕਰ ਮੈਂ ਪਹਿਲਾਂ, ਕਿਉਂਕਿ ਪਹਿਲਾਂ ਇਮੈਨੂਅਲ ਮੈਕਰੋਨ ਜਿਹੜੇ ਜਾ ਕੇ ਆਏ ਨੇ washington, ਉੱਥੇ ਬਹੁਤ ਸਾਰੀਆਂ ਉਹਨਾਂ ਦੀਆਂ ਚਲੋ ਗੱਲਾਂ ਬਾਤਾਂ ਹੋਈਆਂ। ਇਹਦੇ ਵਿੱਚ ਮੇਨ ਜਿਹੜਾ ਮੇਨ ਇੱਕ ਸਭ ਤੋਂ ਜ਼ਿਆਦਾ ਗੱਲ ਆ ਰਹੀ ਆ ਉਹ ਇਹ ਹੈ ਕਿ ਜਿਹੜਾ ਯੂਕਰੇਨ ਤੇ ਰਸ਼ੀਆ ਦੇ ਵਿੱਚ ਸੰਧੀ ਕਰਵਾਉਣੀ ਆ, ਯੂਕਰੇਨ ਤੇ ਰਸ਼ੀਆ ਦੇ ਵਿੱਚ ਪੀਸ ਕਰਵਾਉਣੀ ਆ, ਇਹਦੇ ਵਿੱਚ ਅਮਰੀਕਾ ਨੂੰ ਵੱਡਾ ਪਲੇਅਰ ਮੰਨਿਆ ਜਾ ਰਿਹਾ। ਤੇ ਚਲੋ ਜੀ ਮੰਨਿਆ ਵੀ ਜਾਣਾ, ਕਿਉਂਕਿ ਜਿੱਥੇ ਆਪਾਂ ਦੇਖੀਏ ਦੁਨੀਆ ਦੇ ਵੱਡੇ ਵੱਡੇ ਮੁਲਕਾਂ ਦੀ ਮਿਲਟਰੀ ਇੱਕ ਪਾਸੇ ਆ, usa ਦੀ ਇੱਕ ਪਾਸੇ ਆ। ਸੋ ਆਬਵੀਅਸਲੀ nato ਦੇ ਵਿੱਚ ਵੀ ਸਭ ਤੋਂ ਵੱਡੀ ਜਿਹੜੀ ਮਿਲਟਰੀ ਆ ਉਹ usa ਦੀ ਆ, ਤੇ ਇਸ ਕਰਕੇ ਤੇ donald trump ਤੁਹਾਨੂੰ ਪਤਾ ਉਹ ਇਸ ਤਰੀਕੇ ਦਾ ਸ਼ਖਸ ਆ, ਉਹ ਤਾਂ ਪੋਲੀਟੀਕਲੀ ਕਰੈਕਟ ਹੋਣ ਦਾ ਵੀ ਉਹਨੂੰ ਕੋਈ ਬਾਹਲਾ ਲੈਣਾ ਦੇਣਾ ਨਹੀਂ ਹੁੰਦਾ, ਉਹਨੇ ਜਿਹੜੀ ਗੱਲ ਕਹਿਣੀ ਉਹ ਕਹਿ ਵੀ ਦੇਣੀ ਹੈ ਤੇ ਜਿਹੜਾ ਕੰਮ ਕਰਨਾ ਉਹ ਕਰ ਵੀ ਦੇਣਾ। ਤੇ ਇਸ ਕਰਕੇ ਯੂਕਰੇਨ ਵਾਲਿਆਂ ਨੂੰ ਵੀ ਖਾਸੇ ਖਦਸ਼ੇ ਆ ਇਸ ਚੀਜ਼ ਦੇ ਵੀ ਪਤਾ ਨਹੀਂ ਕਿੱਧਰ ਨੂੰ ਕਹਾਣੀ ਜਾਣੀ ਆ। ਹੁਣ ਟਰੰਪ ਦੇ ਵੱਲੋਂ ਵਾਰ-ਵਾਰ ਇੱਕ ਗੱਲ ਕਹੀ ਜਾ ਰਹੀ ਹੈ ਕਿ ਜਿਹੜੀਆਂ ਯੂਰਪੀਅਨ ਕੰਟਰੀਜ਼ ਆ, ਇਹਨਾਂ ਨੇ ਤਾਂ ਓਨੇ ਪੈਸੇ ਟਰੰਪ ਕਹਿੰਦਾ ਖਰਚੇ ਨਹੀਂ, ਪੈਸੇ ਤਾਂ ਖਰਚ ਹੁੰਦੇ ਆ ਅਮਰੀਕਾ ਦੇ ਤੇ ਪੀਸ ਆਉਂਦੀ ਆ ਯੂਰਪ ਦੇ ਵਿੱਚ ਵੀ, ਇਹ ਤਾਂ ਯੂਰਪ ਦੀ ਪ੍ਰੋਬਲਮ ਆ। ਫਿਰ ਉਹ ਵਾਰ-ਵਾਰ ਇੱਕ ਗੱਲ ਕਹਿੰਦਾ ਕਿ ਯੂਰਪੀਅਨ ਕੰਟਰੀਆਂ ਨੇ ਜਿਹੜੇ ਪੈਸੇ ਯੂਕਰੇਨ ਦੇ ਉੱਤੇ ਖਰਚੇ ਨੇ, ਇਹਨਾਂ ਨੂੰ ਤਾਂ ਉਹ ਇਹਨਾਂ ਨੇ ਤਾਂ ਉਹ ਲੋਨ ਦੇ ਰੂਪ ਦੇ ਵਿੱਚ ਦਿੱਤੇ ਨੇ ਤੇ ਇਹਨਾਂ ਨੂੰ ਉਹ ਪੈਸੇ ਵਾਪਸ ਮਿਲ ਜਾਣੇ ਆ। ਹੁਣ ਇਸ ਗੱਲ ਨੂੰ ਜੇਕਰ ਤੁਸੀਂ ਫੈਕਚੁਅਲੀ ਵੇਖੋ ਤਾਂ ਇਹ ਜਿਹੜਾ ਪੈਸਾ ਉਹ ਜਿਹੜਾ ਯੂਰਪੀਅਨ ਕੰਟਰੀਆਂ ਨੇ ਯੂਕਰੇਨ ਨੂੰ ਦਿੱਤਾ ਉਹ ਇੱਕ ਸੌ ਬੱਤੀ ਬਿਲੀਅਨ ਯੂਰੋ ਬਣਦੇ ਨੇ। ਉਹਦੇ ਵਿੱਚੋਂ ਬਹੁਤ ਘੱਟ ਪੈਸਾ ਆ ਜਿਹੜਾ ਕਿ ਲੋਨ ਦੇ ਰੂਪ ਦੇ ਵਿੱਚ ਆ, ਵੱਡੀ ਗਿਣਤੀ ਦੇ ਵਿੱਚ ਪੈਸੇ ਨਹੀਂ ਵਾਪਸ ਮਿਲਣੇ ਯੂਰਪੀਅਨ ਕੰਟਰੀਆਂ ਨੂੰ ਵੀ ਜਿਹੜੇ ਇਹਨਾਂ ਨੇ ਯੂਕਰੇਨ ਦੇ ਉੱਤੇ ਖਰਚੇ ਨੇ। ਜਿਹੜਾ ਵਾਪਸ ਮਿਲਣਾ ਯੂਰਪੀਅਨ ਕੰਟਰੀ ਨੂੰ ਯੂਕਰੇਨ ਦੇ ਕੋਲੋਂ, ਉਹ ਕਈ ਦਹਾਕਿਆਂ ਦੇ ਵਿੱਚ ਹੌਲੀ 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 ਕਰਕੇ ਇਸ ਸਦੀ ਦੇ ਅਖੀਰ ਤੱਕ ਜਾਂਦੇ ਆ ਉਹ ਵਾਪਸ ਮਿਲਣਾ। ਸੋ ਇਮੈਨੂਅਲ ਮੈਕਰੋਨ ਫ੍ਰੈਂਚ ਪ੍ਰੈਜ਼ੀਡੈਂਟ ਨੇ ਵੀ ਅਮਰੀਕਨ ਪ੍ਰੈਜ਼ੀਡੈਂਟ donald trump ਨੂੰ ਕਿਹਾ ਕਿ ਸਰ ਵੀ ਇਦਾਂ ਦੀ ਕੋਈ ਗੱਲ ਨਹੀਂ ਵੀ ਤੁਸੀਂ ਜ਼ਿਆਦਾ ਉਤੇਜਿਤ ਨਾ ਹੋਵੋ, ਯੂਰਪੀਅਨ ਕੰਟਰੀਆਂ ਨੇ ਵੀ ਬਹੁਤ ਪੈਸਾ ਯੂਕਰੇਨ ਨੂੰ ਦਿੱਤਾ ਆ।
ਤੇ ਇਸੇ ਤਰੀਕੇ ਨਾਲ ਹੁਣ ਫਿਰ ਉਹੀ ਗੱਲ ਕੀਤੀ sir keir starmer ਦੇ ਨਾਲ ਬੈਠਿਆਂ ਨੇ donald trump ਨੇ, ਤੇ ਫਿਰ sir keir starmer ਨੇ ਵੀ ਇਹ ਗੱਲ ਕਹੀ ਵੀ ਸਾਨੂੰ ਅਸੀਂ ਵੀ ਸਾਰਾ ਪੈਸਾ ਲੋਨ ਦੇ ਰੂਪ ਦੇ ਵਿੱਚ ਨਹੀਂ ਦਿੱਤਾ, ਵੀ ਯੂਰਪੀਅਨ ਕੰਟਰੀਆਂ ਨੇ, ਆਬਵੀਅਸਲੀ ਯੂਕੇ ਨੇ ਵੀ, ਵੀ ਅਸੀਂ ਬਹੁਤ ਸਾਰਾ ਪੈਸਾ ਖਰਚਿਆ ਹੈ ਯੂਕਰੇਨ ਦੀ ਸਿਕਿਉਰਿਟੀ ਦੇ ਉੱਤੇ। ਹੁਣ ਸਥਿਤੀਆਂ ਕਿੱਥੇ ਖੜੀਆਂ? ਅੱਛਾ, ਜੇਕਰ ਆਪਾਂ ਯੂਕੇ ਦੀ ਗੱਲ ਕਰੀਏ ਸਪੈਸੀਫਿਕਲੀ, ਯੂਕੇ ਦੇ ਮੀਡੀਆ ਨੇ sir keir starmer ਜਿਹੜੇ ਯੂਕੇ ਦੇ ਪ੍ਰਧਾਨ ਮੰਤਰੀ ਨੇ, ਇਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਦੌਰਾ ਕਰਾਰ ਦਿੱਤਾ ਸੀਗਾ ਜਿਹੜਾ ਅੱਜ sir keir starmer ਜਾ ਕੇ ਆਏ ਨੇ washington ਦੇ ਵਿੱਚ। Sir keir starmer ਦੀ ਜ਼ਿੰਦਗੀ ਦਾ ਸਭ ਤੋਂ ਅਹਿਮ, ਜਾਂ ਕਹਿ ਲਓ ਕਿ ਯੂਕੇ ਯੂਐਸ ਰਿਲੇਸ਼ਨ ਦੇ ਵਿੱਚ ਸਭ ਤੋਂ ਅਹਿਮ ਚੀਜ਼ ਇਹਨੂੰ ਮੰਨਿਆ ਗਿਆ ਸੀ। ਹੁਣ ਕਿਉਂਕਿ ਯੂਕੇ ਜਿਹੜਾ ਯੂਰਪੀਅਨ ਯੂਨੀਅਨ ਤੋਂ ਬਾਹਰ ਆ ਚੁੱਕਾ, ਅੱਛਾ ਟਰੰਪ ਇਸ ਗੱਲ ਨੂੰ ਸਹੀ ਵੀ ਮੰਨਦੇ ਆ, ਉਹ ਕਹਿੰਦਾ ਸਹੀ ਗੱਲ ਆ ਵੀ ਜੋ ਬ੍ਰੈਕਸਿਟ ਦੇ ਵਿੱਚ ਹੋਇਆ, ਤੇ ਵੀ ਹਾਲਾਂਕਿ ਜਿਹੜੇ ਲੇਬਰ ਵਾਲੇ ਤਾਂ ਨਹੀਂ ਸੀ ਇਸ ਹੱਕ ਦੇ ਵਿੱਚ ਕਿ ਬ੍ਰੈਕਸਿਟ ਹੋਵੇ ਤੇ ਯੂਕੇ ਯੂਰਪੀਅਨ ਯੂਨੀਅਨ ਤੋਂ ਬਾਹਰ ਆਵੇ, ਤੇ ਵੈਸੇ ਵੀ ਲੇਬਰ ਦੇ ਬਹੁਤ ਸਾਰੇ ਪੋਲੀਟੀਸ਼ੀਅਨ ਇਨਕਲੂਡਿੰਗ ਪ੍ਰਾਈਮ ਮਿਨਿਸਟਰ ਜਿਹੜੇ ਟਰੰਪ ਦੇ ਵਿਰੋਧੀ ਮੰਨੇ ਜਾਂਦੇ ਰਹੇ ਨੇ। ਸਾਡਾ ਜਿਹੜਾ ਫੋਰਨ ਮਿਨਿਸਟਰੀ ਆ ਫੋਰਨ ਮਿਨਿਸਟਰ ਆ ਆਪਣਾ ਯੂਕੇ ਦਾ ਫੋਰਨ ਸੈਕਟਰੀ ਡੇਵਿਡ ਲੈਮੀ, ਉਹ ਵੀ ਬੜਾ ਖੁੱਲ੍ਹ ਕੇ ਬੋਲਦੇ ਰਹੇ ਨੇ donald trump ਦੇ ਬਾਬਤ ਜਦੋਂ ਇਹ ਸੱਤਾ ਤੋਂ ਬਾਹਰ ਹੋ ਗਿਆ ਸੀ ਜਾਂ ਬਾਅਦ ਵਿੱਚ ਜੋ ਕੁਝ ਵੀ ਹੋਇਆ ਉੱਥੇ ਅਮਰੀਕਾ ਦੇ ਵਿੱਚ ਉਹ ਕੈਪੀਟਲ ਰਾਇਟਸ ਵਗੈਰਾ। ਸੋ ਇਸ ਕਰਕੇ ਇਹਨਾਂ ਦੇ ਰਿਸ਼ਤਿਆਂ ਦੇ ਲੈ ਕੇ ਬਹੁਤ ਸਾਰੇ ਖਦਸ਼ੇ ਸੀਗੇ ਕਿ ਯੂਐਸ ਤੇ ਯੂਕੇ ਦੇ ਰਿਸ਼ਤੇ ਹੁਣ ਕਿੱਦਾਂ ਦੇ ਹੋਣਗੇ। ਪਰ ਡੈਫੀਨਿਟਲੀ donald trump ਨੇ I think ਉਹ ਲੋਕੀ ਕਹਿ ਦਿੰਦੇ ਆ ਵੀ ਬਹੁਤ ਸਾਰਾ ਕੁਝ ਕਹਿ ਦਿੰਦਾ, ਪਰ ਉਹਨੂੰ ਵੀ ਪਤਾ ਵੀ ਕਿਹੜੀ ਗੱਲ ਕਦੋਂ ਕਰਨੀ ਆ ਤਾਂ ਕਿੱਦਾਂ ਕਰਨੀ ਆ ਤੇ ਯੂਕੇ ਦੇ ਉਹਨਾਂ ਦੇ ਲਈ ਕਿੰਨਾ ਇੰਪੋਰਟੈਂਟ ਆ। ਨੋ ਡਾਊਟ ਯੂਕੇ ਹੁਣ ਉਸ ਲੈਵਲ ਦੀ ਵਰਲਡ ਪਾਵਰ ਤਾਂ ਨਹੀਂ ਰਹੀ ਜਿਸ ਲੈਵਲ ਦੀ ਇਹ ਕਈ ਸੌ ਸਾਲ ਪਹਿਲਾਂ ਹੁੰਦੇ ਸੀ। ਹੁਣ ਤਾਂ ਵੈਸੇ ਸੈਕੰਡ ਵਰਲਡ ਵਾਰ ਤੋਂ ਬਾਅਦ ਅਮਰੀਕਾ ਹੀ ਸਭ ਤੋਂ ਤਗੜੀ ਮਿਲਟਰੀ ਵੀ ਤੇ ਵੈਸੇ ਪਾਵਰ ਆ, ਇਹ ਆਪਾਂ ਨੂੰ ਪਤਾ ਹੀ ਆ। ਪਰ usa ਤੇ ਯੂਕੇ ਹਮੇਸ਼ਾ ਇਕੱਠੇ ਹੋ ਕੇ ਚੱਲਦੇ ਨੇ। ਕਿਹਾ ਜਾਂਦਾ ਕਿ ਯੂਕੇ ਦੇ ਜਿਹੜਾ ਫੋਰਨ ਆਫਿਸ ਆ ਉਹਦੇ ਵਿੱਚ ਇੱਕ ਕਹਾਵਤ ਆ ਕਿ ਯੂਕੇ ਦੀ ਫੋਰਨ ਪਾਲਿਸੀ ਉਹ ਹੁੰਦੀ ਆ ਕਿ usa ਦੀ ਜਿਹੜੀ ਫੋਰਨ, ਜੋ ਕੰਮ usa ਕਰਦਾ ਯੂਕੇ ਨੇ ਥੋੜਾ ਥੋੜਾ ਉਦਾਂ ਕਦਾ ਹੀ ਕਰਨਾ ਹੁੰਦਾ, ਵੀ ਇਹ ਇਸ ਤਰੀਕੇ ਨਾਲ ਯੂਕੇ ਦੀ ਫੋਰਨ ਪਾਲਿਸੀ ਚੱਲਦੀ ਆ। ਜਿੱਦਾਂ ਆਮ ਤੌਰ ਤੇ ਪਾਕਿਸਤਾਨ ਦੇ ਬਾਬਤ ਕਿਹਾ ਜਾਂਦਾ ਨਾ ਵੀ ਪਾਕਿਸਤਾਨ ਦਾ ਜਿਹੜਾ ਫੋਰਨ ਆਫਿਸ ਆ ਵੀ ਉਹ ਬਸ ਇਹ ਦੇਖਦਾ ਹੁੰਦਾ ਕਿ ਰਾਵਲਪਿੰਡੀ ਵਾਲਿਆਂ ਨੇ ਕੀ ਕਹਿਣਾ ਤੇ ਉਹਨਾਂ ਨੇ ਬਸ ਉਹ ਕਾਪੀ ਪੇਸਟ ਹੀ ਕਰਨਾ ਹੁੰਦਾ। ਅਸਲ ਦੇ ਵਿੱਚ ਮੈਨੂੰ ਲੱਗਦਾ ਪਾਕਿਸਤਾਨ ਦੀ ਇਸ ਸਮੇਂ ਤਾਂ ਪਾਕਿਸਤਾਨ ਦੀ ਸਾਰੀ ਦੀ ਸਾਰੀ ਪਾਲਿਸੀ ਰਾਵਲਪਿੰਡੀ ਤੋਂ ਉੱਥੇ ਦੇ ਜਿਹੜੇ ਆਰਮੀ ਵਾਲੇ ਉਹੀ ਚਲਾ ਰਹੇ ਨੇ, ਪੋਲੀਟੀਸ਼ੀਅਨਾਂ ਨੂੰ ਤਾਂ ਵਿਚਾਰਿਆਂ ਨੂੰ ਕੌਣ ਪੁੱਛਦਾ। ਸੋ ਹੁਣ ਤਾਂ ਅੱਛਾ ਬੜਾ ਰੌਲਾ ਚੱਲਦਾ ਰਿਹਾ, ਤੁਸੀਂ ਜਿਹੜੇ ਕ੍ਰਿਕਟ ਦੇ ਸ਼ੌਕੀਨ ਹੋਣੇ ਆ ਇੰਡੀਆ ਪਾਕਿਸਤਾਨ ਦੇ ਮੈਚ ਦਾ, ਉਹ ਜੀ ਜਿਹੜਾ ਇੰਡੀਆ ਤੇ ਪਾਕਿਸਤਾਨ ਦੀ ਵੀ ਹੁਣ ਜੇਕਰ ਤੁਸੀਂ ਗੱਲ ਕਰੋ, ਪਾਕਿਸਤਾਨ ਦਾ ਜਿਹੜਾ ਕ੍ਰਿਕਟ ਬੋਰਡ ਆ ਉਹਨੂੰ ਹੈੱਡ ਕਰਦੇ ਨੇ ਮੋਹਸਿਨ ਨਕਵੀ ਹੁਣੀ, ਜਿਹੜੇ ਕਿ ਸਿੱਧੇ ਸਿੱਧੇ ਆਰਮੀ ਦੇ ਅਪੁਆਇੰਟਡ ਹੋਮ ਮਿਨਿਸਟਰ ਨੇ। ਪਹਿਲਾਂ ਜਿਹੜਾ ਹੋਰ ਅਹੁਦਿਆਂ ਤੇ ਵੀ ਰਹੇ ਨੇ ਤੇ ਮੀਡੀਆ ਦੇ ਨਾਲ ਉਹਨਾਂ ਦਾ ਤਾਲੁਕ ਰਿਹਾ, ਤੇ ਉਹ ਪਾਕਿਸਤਾਨ ਕ੍ਰਿਕਟ ਬੋਰਡ ਦਾ ਵੀ ਉਹਨਾਂ ਨੇ ਉਹੀ ਹਾਲ ਕੀਤਾ ਜੋ ਵੈਸੇ ਬਾਕੀ ਮੁਲਕ ਦਾ ਕੀਤਾ ਹੋਇਆ। ਸੋ ਪਰ ਖੈਰ ਚਲੋ ਆਪਾਂ ਜੇਕਰ ਆਪਣੇ ਵਿਸ਼ੇ ਤੇ ਵਾਪਸ ਆਈਏ ਤਾਂ ਬਈ ਯੂਕੇ ਦੀ ਫੋਰਨ ਪਾਲਿਸੀ ਮੋਸਟਲੀ ਜੋ usa ਕਰਦਾ ਉਹਦੇ ਹਿਸਾਬ ਦੇ ਨਾਲ ਹੀ ਇਹਨਾਂ ਦੀ ਚੱਲਦੀ ਹੁੰਦੀ ਆ। ਸੋ ਹੁਣ ਪ੍ਰੋਬਲਮ ਇਹ ਪੈ ਗਈ ਕਿ donald trump ਨੇ ਆ ਕੇ ਤਾਂ ਬਿਆਨ ਯੂਰਪ ਦੇ ਖਿਲਾਫ ਦੇਣੇ ਸ਼ੁਰੂ ਕਰ ਦਿੱਤੇ। ਹੁਣ ਯੂਕੇ ਨੂੰ ਇੱਥੇ ਬੈਨੀਫਿਟ ਇਹ ਆ ਕਿ ਯੂਕੇ ਯੂਰਪੀਅਨ ਯੂਨੀਅਨ ਤੋਂ ਬਾਹਰ ਆ ਚੁੱਕਾ, ਸੋ ਜੇਕਰ ਈਯੂ ਦੇ ਬਾਬਤ ਕੁਝ ਟਰੰਪ ਜਾਂ ਟਰੰਪ ਐਡਮਿਨਿਸਟ੍ਰੇਸ਼ਨ ਕਹਿੰਦੀ ਆ, ਜਿੱਦਾਂ ਉਹਨਾਂ ਦੇ American vice president J D Vance ਉਹਨਾਂ ਨੇ ਕਈ ਬਿਆਨ ਦਿੱਤੇ ਫ੍ਰੀ ਸਪੀਚ ਨੂੰ ਲੈ ਕੇ ਯੂਰਪੀਅਨ ਯੂਨੀਅਨ ਦੇ ਉੱਤੇ, ਉਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਯੂਕੇ ਨਹੀਂ ਆਉਂਦਾ ਕਿਉਂਕਿ ਯੂਕੇ ਹੁਣ ਯੂਰਪੀਅਨ ਯੂਨੀਅਨ ਤੋਂ ਬਾਹਰ ਆ।
ਸੋ ਇਸ ਕਰਕੇ ਇਹਨਾਂ ਨੂੰ ਸੀਗਾ ਵੀ ਵੀ ਚਲੋ ਬਾਕੀ donald trump ਦੀ ਜਿਹੜੀ ਆ ਉਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਵੀ ਆ, ਮੇਰਾ ਖਿਆਲ ਉਹਨਾਂ ਦੀ ਦਾਦੀ ਸ਼ਾਇਦ ਇੱਥੋਂ ਸਕਾਟਲੈਂਡ ਤੋਂ ਸੀ ਜਾਵੇ ਉਹਨਾਂ ਦਾ, ਤੇ ਤੁਹਾਨੂੰ ਪਤਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਵੈਸੇ ਜਿਹੜੇ ਅਮਰੀਕਨ, ਖਾਸ ਕਰਕੇ ਅਮਰੀਕਨ ਜਿਹੜੇ ਲੀਡਰ ਨੇ, ਉਹਨਾਂ ਦਾ ਜਿਹੜਾ ਵਾਹ ਵਾਸਤਾ ਯੂਕੇ ਦੇ ਨਾਲ ਹੈਗਾ। ਜਦੋਂ ਪਤਾ ਐਂਡ ਆਫ ਦਾ ਡੇ ਇਹ ਜਿੰਨੀਆਂ ਵੀ ਇੰਗਲਿਸ਼ ਬੋਲਣ ਵਾਲੀਆਂ ਕੰਟਰੀ ਨੇ, ਚਾਹੇ ਆਸਟ੍ਰੇਲੀਆ ਆ, ਚਾਹੇ ਯੂ ਐਸ ਏ ਆ, canada ਆ, ਨਿਊਜ਼ੀਲੈਂਡ ਆ, ਫਾਈਵ ਆਈਜ਼ ਵੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਵੀ ਇਹਨਾਂ ਦਾ ਕਿਤੇ ਨਾ ਕਿਤੇ ਵਾਹ ਵਾਸਤਾ ਤਾਂ ਇੱਥੇ ਗ੍ਰੇਟ ਬ੍ਰਿਟੇਨ ਦੀ ਧਰਤੀ ਦੇ ਨਾਲ ਹੈਗਾ ਹੀ ਆ। ਸੋ ਇਸ ਕਰਕੇ ਉਹਨਾਂ ਨੇ ਕੀ ਕੀਤਾ, donald trump ਨੇ ਯੂਕੇ ਦੇ ਨਾਲ ਤਾਂ ਕਹਿ ਲਓ ਕਿ ਰਿਸ਼ਤੇ ਹਜੇ ਠੀਕ ਠਾਕ ਰੱਖੇ ਨੇ, ਪਰ ਯੂਰਪੀਅਨ ਯੂਨੀਅਨ ਨੂੰ ਤੇ ਬਾਕੀ ਯੂਰਪੀਅਨ ਕੰਟਰੀਆਂ ਨੂੰ ਉਹ ਅੱਖਾਂ ਜ਼ਰੂਰ ਦਿਖਾ ਰਿਹਾ। ਵਿਜ਼ਿਟ ਹੋਈ ਆ sir keir starmer ਹੋਣਾ ਦੀ, ਯੂਕੇ ਦੇ ਪ੍ਰਧਾਨ ਮੰਤਰੀ ਹੋਣਾ ਦੀ, ਇਹਨਾਂ ਦੀ ਇਸ ਵਿਜ਼ਿਟ ਨੂੰ ਕਹਿ ਲਓ ਕਿ ਕਾਫੀ ਸਕਸੈਸ ਮੰਨਿਆ ਜਾ ਰਿਹਾ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਸੀਗੀਆਂ। ਇੱਕ ਤਾਂ ਇਹ ਸੀਗਾ ਕਿ ਯੂਕਰੇਨ ਦੇ ਬਾਬਤ donald trump sir keir starmer ਦੇ ਨਾਲ ਬੈਠ ਕੇ ਕੀ ਕਹਿੰਦੇ ਨੇ, ਕਿਉਂਕਿ ਯੂਕੇ ਦੀ ਪਾਲਿਸੀ ਯੂਕਰੇਨ ਦੇ ਬਾਬਤ ਕਿੱਦਾਂ ਦੀ ਆ ਤੇ ਜੇਕਰ ਯੂ ਐਸ ਏ ਇਹਦੇ ਤੋਂ ਅੱਡ ਹੁੰਦਾ ਤਾਂ ਫਿਰ ਯੂਕੇ ਕੀ ਕਰੂਗਾ। ਸੋ ਉਹਦੇ ਲਈ ਖੈਰ sir keir starmer ਨੇ ਕਿਹਾ ਕਿ ਚੰਗੀ ਗੱਲ ਆ ਕਿ donald trump ਨੇ ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਕੀਤੀ ਆ, ਇਹ ਅਸੀਂ ਇਹਨੂੰ ਇੱਕ ਹੋਪ, ਉਮੀਦ ਦੀ ਕਿਰਨ ਮੰਨਦੇ ਆ ਤੇ ਚੰਗਾ ਹੋਵੇ ਕਿ ਜੇਕਰ ਇਹਨੂੰ ਆਪਾਂ ਕਿਸੇ ਸੰਧੀ ਤੇ ਪਹੁੰਚਾ ਸਕੀਏ ਤੇ ਯੂ ਐਸ ਏ ਦੀ ਜਿਹੜੀ ਆ ਸਿਕਿਉਰਿਟੀ ਗਾਰੰਟੀਜ਼ ਬਹੁਤ ਜ਼ਰੂਰੀ ਨੇ। ਫਿਰ ਨਾਲ ਦੀ ਨਾਲ ਯੂਕੇ ਦੇ ਵੱਲੋਂ ਇੱਕ ਅਨਪ੍ਰੈਸੀਡੈਂਟਡ, sir keir starmer ਨੇ ਕਿਹਾ ਤੇ ਉਹਨਾਂ ਨੂੰ ਮੀਡੀਆ ਦੇ ਸਾਹਮਣੇ ਇੱਕ ਜਿਹੜਾ ਉਹਨਾਂ ਨੇ ਇਨਵੀਟੇਸ਼ਨ ਆ ਕਿੰਗ ਚਾਰਲਸ ਦਾ ਥਰਡ ਵੱਲੋਂ, ਯੂਕੇ ਦੀ ਰਾਇਲ ਫੈਮਿਲੀ ਵੱਲੋਂ ਸਟੇਟ ਵਿਜ਼ਿਟ ਦਾ ਜਿਹੜਾ ਇਨਵੀਟੇਸ਼ਨ donald trump ਨੂੰ ਦਿੱਤਾ ਗਿਆ, ਜਿਹੜਾ ਕਿ ਆਬਵੀਅਸਲੀ ਉਹਨਾਂ ਨੇ ਐਕਸੈਪਟ ਕੀਤਾ ਤੇ ਹੁਣ ਉਹ ਸਟੇਟ ਵਿਜ਼ਿਟ ਤੇ ਆਪਣੀ ਪਰਿਵਾਰ ਦੇ ਨਾਲ donald trump ਉਹ ਯੂਕੇ ਆਉਣਗੇ। ਸੋ ਇਹਨੂੰ ਤਾਂ ਕਾਫੀ ਸਕਸੈਸਫੁਲ ਮੰਨਿਆ ਜਾ ਰਿਹਾ ਇਸ ਮੁਲਾਕਾਤ ਨੂੰ। ਤੇ ਟ੍ਰੇਡ tariffs ਨੂੰ ਵੀ ਲੈ ਕੇ ਵੀ ਆਪਾਂ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਹੇ ਹਾਂ, ਜਿਹੜੇ ਟੈਰਿਫ ਯੂਕੇ ਆਪਣੇ ਯੂ ਐਸ ਏ ਦੇ ਵੱਲੋਂ canada, ਮੈਕਸੀਕੋ ਜਾਂ ਹੋਰ ਕੰਟਰੀਆਂ ਦੇ ਉੱਤੇ ਲਾਉਣ ਦੀ ਗੱਲ ਕੀਤੀ ਜਾ ਰਹੀ ਆ। ਸੋ ਯੂਕੇ ਦੇ ਬਾਬਤ ਟਰੰਪ ਨੇ ਸੰਕੇਤ ਇਹ ਦਿੱਤਾ ਕਿ ਯੂਕੇ ਦੇ ਨਾਲ ਅਮਰੀਕਾ ਦੀ ਜਲਦੀ ਹੀ ਕੋਈ ਟ੍ਰੇਡ ਡੀਲ ਹੋ ਸਕਦੀ ਆ, ਜਿਹਦੇ ਬਾਬਤ ਲੰਬੇ ਸਮੇਂ ਤੋਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਤੇ ਹੋ ਸਕਦਾ ਕਿ ਬਾਕੀ ਯੂਰਪੀਅਨ ਕੰਟਰੀਆਂ ਦੇ ਨਾਲ ਯੂ ਐਸ ਏ ਦਾ ਰਿਸ਼ਤਾ ਕਿੱਦਾਂ ਦਾ ਰਹਿੰਦਾ ਇਹ ਹਜੇ ਦੇਖਣ ਵਾਲਾ ਆ, ਪਰ ਯੂਕੇ ਦੇ ਨਾਲ ਉਹਦੇ ਟ੍ਰੇਡ ਵਾਲੇ ਰਿਸ਼ਤੇ ਵੀ ਚੰਗੇ ਰਹਿ ਸਕਦੇ ਆ। ਯੂਕੇ ਦੇ ਉੱਤੇ ਹੋ ਸਕਦਾ ਉਹਨਾਂ ਜ਼ਿਆਦਾ ਟੈਰਿਫ ਅਮਰੀਕਾ ਨਾ ਲਾਵੇ ਤੇ ਯੂਕੇ ਤੇ ਯੂ ਐਸ ਏ ਦੇ ਰਿਸ਼ਤੇ ਜਿੱਦਾਂ ਕਦੇ ਚੱਲੇ ਆਉਂਦੇ ਆ ਉਦਾਂ ਕਦੇ ਚੰਗੇ ਰਹਿ ਸਕਦੇ ਆ। ਬਾਕੀ ਯੂਰਪੀਅਨ ਕੰਟਰੀਆਂ ਦੇ ਨਾਲ ਕੀ ਹੁੰਦਾ ਇਹ ਬਾਅਦ ਦੀ ਗੱਲ ਆ। ਤੇ ਬਾਕੀ ਸਭ ਤੋਂ ਅਹਿਮ ਅੱਜ ਗੱਲ ਇਹ ਆ ਕਿ ਜਿਹੜੇ ਯੂਕਰੇਨੀਅਨ ਰਾਸ਼ਟਰਪਤੀ ਆ, ਜਿਹੜੇ ਕਿ ਇਸ ਸਮੇਂ, ਜਿਵੇਂ ਮੈਂ ਕਿਹਾ ਕਿ ਜਦੋਂ ਮੈਂ ਗੱਲਬਾਤ ਕਰ ਰਿਹਾ ਉਹ ਇਸ ਸਮੇਂ ਜਹਾਜ਼ ਦੇ ਵਿੱਚ ਹੋਣੇ ਆ ਜਾਂ washington ਪਹੁੰਚਣ ਵਾਲੇ ਹੋਣੇ ਆ, ਉਹਨਾਂ ਨੇ ਗੱਲਬਾਤ, ਉਹਨਾਂ ਦੀ ਮੁਲਾਕਾਤ ਹੋਣੀ ਅੱਜ donald trump ਦੇ ਨਾਲ। ਤੇ donald trump ਤੇ ਅਮਰੀਕਨ ਐਡਮਿਨਿਸਟ੍ਰੇਸ਼ਨ ਦਾ ਤੇ ਯੂਕਰੇਨੀਅਨ ਜਿਹੜਾ ਐਡਮਿਨਿਸਟ੍ਰੇਸ਼ਨ ਆ, ਇਹਨਾਂ ਦੇ ਵਿੱਚ ਇੱਕ ਡੀਲ ਸਾਈਨ ਹੋਣੀ ਆ ਮਿਨਰਲਸ ਦੀ। ਉਹ ਮਿਨਰਲ ਕੀ ਆ ਕਿ ਯੂਕਰੇਨ ਦੀ ਧਰਤੀ ਦੇ ਹੇਠਾਂ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਰੇਅਰ ਅਰਥ ਮਿਨਰਲਸ ਨੇ, ਵੀ ਕੋਈ ਬਹੁਤ ਸਾਰੇ ਇਦਾਂ ਦੇ ਖਣਿਜ ਪਦਾਰਥ ਨੇ ਜਿਹਨੇ ਜਿਹੜੇ ਕਿ ਬਹੁਤ ਕੀਮਤੀ ਨੇ ਤੇ ਉਹ ਸਿਰਫ ਯੂਕਰੇਨ ਦੇ ਵਿੱਚ ਹੀ ਆ, ਇਸ ਇਸ ਤਰੀਕੇ ਦੀਆਂ ਗੱਲਾਂ ਆ।
ਹਾਲਾਂਕਿ ਕਿੰਨਾ ਕੁ ਸੱਚ ਹੈ ਤਾਂ ਉਹ ਆਬਵੀਅਸਲੀ ਖੁਦਾਈ ਤੋਂ ਬਾਅਦ ਪਤਾ ਲੱਗਣਾ, ਵੱਖ-ਵੱਖ ਰਾਵਾਂ ਇਹਦੇ ਬਾਬਤ ਜੇਕਰ ਤੁਸੀਂ ਮੀਡੀਆ ਤੇ ਸੁਣੋ ਤਾਂ। ਸੋ ਇਹਨੂੰ ਲੈ ਕੇ ਹੁਣ ਅੱਜ ਇੱਕ ਡੀਲ ਸਾਈਨ ਹੋਣ ਜਾ ਰਹੀ ਹੈ, ਜਿਹਦੇ ਬਾਬਤ ਪਹਿਲਾਂ ਤਾਂ ਯੂਕਰੇਨ ਦੇ ਰਾਸ਼ਟਰਪਤੀ zelnesky ਨੇ ਕਿਹਾ ਸੀਗਾ ਕਿ ਮੈਂ ਆਪਣਾ ਮੁਲਕ ਵੇਚਣਾ ਨਹੀਂ, ਮੈਂ ਆਪਣੇ ਮੁਲਕ ਦੇ ਜਿਹੜੇ ਆ ਖਜ਼ਾਨਾ ਮੈਂ U S A ਨੂੰ ਨਹੀਂ ਦੇਣਾ। U S A ਵਾਲਿਆਂ ਨੇ ਭਾਈ ਅੱਖਾਂ ਥੋੜੀਆਂ ਦਿਖਾਈਆਂ, ਉਹ ਕਹਿੰਦੇ ਫਿਰ ਜੇ ਮਦਦ ਸਾਡੇ ਤੋਂ ਲੈਣੀ ਆ ਤਾਂ ਇਦਾਂ ਇਹ ਨਹੀਂ ਵੀ ਅਸੀਂ ਹਥਿਆਰ ਵੀ ਦੇਈ ਜਾਈਏ ਤੇ ਕੱਲ੍ਹ ਨੂੰ ਤੁਸੀਂ ਚਾਹੁੰਦੇ ਹੋ ਵੀ ਪੀਸ ਕੀਪਰ ਵੀ ਸਾਡੇ ਆ ਕੇ ਇੱਥੇ ਖੜੇ ਕਰਨ ਤੇ nato ਦੇ ਵਿੱਚ ਵੀ ਸ਼ਾਮਲ ਹੋਣ ਨੂੰ, ਵੀ ਇੰਨੀਆਂ ਮੰਗਾਂ ਨਹੀਂ ਕਰਨੀਆਂ। ਅੱਛਾ, zelnesky ਮੰਗਾਂ ਕਰਦਾ ਵੀ ਬਹੁਤ ਆ ਵੈਸੇ, ਉਹ ਇੱਥੇ ਯੂਰਪੀਅਨ ਕੰਟਰੀਆਂ ਨੂੰ ਵੀ ਕਈ ਵਾਰ ਜਿਹੜਾ ਤੱਤਾ ਠੰਡਾ ਬੋਲ ਜਾਂਦਾ ਕਿ ਹੋਰ ਮਦਦ ਕਰੋ ਸਾਡੀ। ਇੱਕ ਵਾਰ ਇੱਥੇ ਯੂਕੇ ਦੇ ਫਿਰ ਜਿਹੜੇ ਡਿਫੈਂਸ ਸੈਕਟਰੀ ਸੀਗੇ ਬੈਨ ਵਾਲਸ, ਉਸ ਸਮੇਂ ਤੇ ਉਹਨਾਂ ਨੇ ਕਿਹਾ ਵੀ ਸੀ ਕਿ ਭਾਈ ਇੰਨਾ ਵੀ ਤੁਸੀਂ ਤੁਹਾਨੂੰ ਨਹੀਂ ਕਰਨਾ ਚਾਹੀਦਾ, ਜਿੰਨਾ ਵੀ ਸਾਡੇ ਤੋਂ ਹੋ ਸਕਦਾ ਅਸੀਂ ਮਦਦ ਯੂਕਰੇਨ ਦੀ ਕਰ ਰਹੇ ਹਾਂ। ਸੋ ਖੈਰ, ਤੇ ਬਾਅਦ ਵਿੱਚ ਫਿਰ ਟਰੰਪ ਆਬਵੀਅਸਲੀ ਯੂ ਐਸ ਤੇ ਜਿਹੜੀ ਵੱਡੀ ਤਾਕਤ ਹੈ ਉਹਦੇ ਬਾਰੇ ਕਹਿਣ ਦੀ ਕੋਈ ਜ਼ਰੂਰਤ ਨਹੀਂ। ਸੋ usa ਨੇ ਫਿਰ ਪਤਾ ਨਹੀਂ ਕਿੱਦਾਂ ਇਹਨਾਂ ਦੇ ਨਾਲ ਕਰਕੇ ਤੇ ਬਾਅਦ ਵਿੱਚ ਹੁਣ zelnesky ਹੁਣੀ, ਅੱਛਾ ਇਹ ਵੀ ਗੱਲ ਆਈ ਆ ਕਿ ਪਹਿਲਾਂ ਡੀਲ ਦੀ ਆਫਰ zelnesky ਐਡਮਿਨਿਸਟ੍ਰੇਸ਼ਨ ਦੇ ਵੱਲੋਂ ਦਿੱਤੀ ਗਈ ਸੀ। ਸੋ ਹੁਣ ਇਹ ਗੱਲ ਆ ਰਹੀ ਆ ਕਿ ਅੱਜ ਮਤਲਬ ਕਿ ਸ਼ੁੱਕਰਵਾਰ ਵਾਲੇ ਦਿਨ usa ਤੇ ਯੂਕਰੇਨ ਦੀ ਕੋਈ ਮਿਨਰਲਸ ਦੀ ਡੀਲ ਸਾਈਨ ਹੋ ਸਕਦੀ ਹੈ। ਉਹਦੇ ਵਿੱਚ ਕੀ ਨਿਕਲ ਕੇ ਆਉਂਦਾ ਹੈ, ਜਦੋਂ ਸਾਈਨ ਹੁੰਦੀ ਉਦੋਂ ਆਪਾਂ ਨੂੰ ਪਤਾ ਲੱਗਣਾ। ਤੇ ਇਹਦੇ ਨਾਲ ਫਿਰ ਇਹ ਹੋ ਸਕਦਾ ਕਿ ਜਿਹੜਾ Ukraine Russia war ਆ ਉਹ ਰੁਕ ਸਕਦੀ ਆ। ਅੱਛਾ, ਚੰਗੀ ਗੱਲ ਆ ਵੈਸੇ ਉਹ ਰੁਕ ਜਵੇ ਜੀ। ਜਿੰਨੇ ਵੀ ਯੂਰਪ ਦੇ ਵਿੱਚ ਦੇਖ ਰਹੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੀਆਂ ਗੈਸ ਦੀਆਂ ਤੇ ਬਿਜਲੀ ਦੀਆਂ ਕੀਮਤਾਂ ਨੇ ਕੜਾਕੇ ਕੱਢੇ ਪਏ ਆ, ਤੇ ਉਹ ਸਾਡੀਆਂ ਸਰਕਾਰਾਂ ਸਾਰਿਆਂ ਦੀਆਂ ਜਦੇ ਉਂਗਲੀ ਕਰ ਦਿੰਦੇ ਆ। ਦੇਖੋ ਜੀ, ਵਲਾਦੀਮੀਰ ਪੁਤਿਨ ਨੇ ਯੂਕਰੇਨ ਦੇ ਵਿੱਚ ਜੰਗ ਸ਼ੁਰੂ ਕਰ ਦਿੱਤੀ ਤੇ ਗੈਸ ਤੇ ਐਨਰਜੀ ਦੀਆਂ ਇਹਨਾਂ ਨੇ ਕੀਮਤਾਂ ਵਧਾਤੀਆਂ, ਇਸ ਕਰਕੇ ਵੀ ਸਾਡੇ ਤਾਂ ਇਹ ਹਾਲਾਤ ਨੇ ਹੁਣ। ਕਿਉਂਕਿ ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਵੈਸਟਰਨ ਕੰਟਰੀਜ਼ ਨੇ, usa ਤੇ ਇਹਨਾਂ ਯੂਕੇ ਵਾਲਿਆਂ ਨੇ ਬਹੁਤ ਸਾਰੀਆਂ ਪਾਬੰਦੀਆਂ ਰਸ਼ੀਆ ਦੇ ਉੱਤੇ ਲਾਈਆਂ, ਉਹਨਾਂ ਨੇ ਆਪਣੀਆਂ ਐਨਰਜੀ ਦੀਆਂ ਕੀਮਤਾਂ ਉੱਤੇ ਚੱਕਤੀਆਂ। ਉਹ ਇੱਕ ਵਾਰੀ ਵਲਾਦੀਮੀਰ ਪੁਤਿਨ ਨੇ ਕਿਹਾ ਵੀ ਸੀ ਨਾ, ਉਹਨੇ ਮਜ਼ਾਕ ਕੀਤਾ ਸੀ, ਕਹਿੰਦਾ ਕਿ ਇੱਕ ਯੂਰਪ ਦੇ ਕਿਸੇ ਮੁਲਕ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਰੋ ਰਿਹਾ, ਠੰਡ ਦੇ ਨਾਲ ਠੁੱਠਰ ਰਿਹਾ, ਤੇ ਉਹ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਆ ਡੈਡੀ, ਆਪਾਂ ਹੀਟ ਕਾਹਤੇ ਨਹੀਂ ਲਾਉਂਦੇ? ਤੇ ਡੈਡੀ ਕਹਿੰਦਾ ਵੀ ਯੂਕਰੇਨ ਤੇ ਰਸ਼ੀਆ ਦੀ ਵਾਰ ਚੱਲਦੀ ਆ, ਆਪਾਂ ਹੀਟ ਤਾਂ ਨਹੀਂ ਲਾਉਂਦੇ। ਵਲਾਦੀਮੀਰ ਪੁਤਿਨ ਨੇ ਇਹ ਜਿਹੜਾ ਮਜ਼ਾਕ ਦੇ ਵਿੱਚ ਕਿਹਾ ਸੀਗਾ ਕਿ ਯੂਰਪੀਅਨ ਕੰਟਰੀਆਂ ਐਵੇਂ ਆਪਣੇ ਲੋਕਾਂ ਨੂੰ ਠੰਡ 'ਚ ਮਾਰ ਰਹੀਆਂ ਨੇ, ਵੀ ਜਿਹੜੀ ਆ ਵਾਰ ਉਹ ਤਾਂ ਮੇਰੀ ਤੇ ਯੂਕਰੇਨ ਦੀ ਚੱਲ ਰਹੀ ਆ, ਵੀ ਕਿਉਂਕਿ ਰਸ਼ੀਆ ਨੇ ਆਬਵੀਅਸਲੀ ਐਨਰਜੀ ਪ੍ਰਾਈਸਸ ਵਧਾਤੀਆਂ ਤੇ ਇੱਥੇ ਯੂਕੇ ਦੇ ਵਿੱਚ ਤੇ ਬਾਕੀ ਯੂਰਪੀਅਨ ਕੰਟਰੀਆਂ ਦੇ ਵਿੱਚ ਗੈਸ ਤੇ ਬਿਜਲੀ ਦੇ ਬਿੱਲ ਬਹੁਤ ਜ਼ਿਆਦਾ ਮਹਿੰਗੇ ਹੋ ਗਏ। ਸੋ ਇਸ ਕਰਕੇ ਚੰਗੀ ਗੱਲ ਆ ਜੇਕਰ ਇਹ ਵਾਰ ਰੁਕ ਜਵੇ ਤਾਂ। ਤੇ ਇਹਦੇ ਵਿੱਚ ਫਿਰ ਇਹ ਹੋ ਸਕਦਾ ਹੁਣ ਇੱਥੇ ਦੋ ਇਹ ਬਾਕੀ ਆਪਾਂ ਨੂੰ ਪਤਾ ਲੱਗਣਾ। ਇਹ ਹੁਣ ਜਿਹੜਾ ਯੂਕੇ ਦੀ ਜਿਹੜੀ ਆ ਟ੍ਰਿਪ ਆ ਯੂਕੇ ਪ੍ਰਧਾਨ ਮੰਤਰੀ ਦਾ, ਉਹ ਤਾਂ ਰਿਹਾ ਸਕਸੈਸਫੁਲ। zelnesky ਦਾ ਟ੍ਰਿਪ ਕਿੰਨਾ ਕੁ ਸਕਸੈਸਫੁਲ ਰਹਿੰਦਾ ਇਹ ਆਪਾਂ ਨੂੰ ਹੁਣ ਚੌਵੀ ਅਠਤਾਲੀ ਘੰਟਿਆਂ ਦੇ ਵਿੱਚ ਪਤਾ ਲੱਗਣਾ। ਤੇ ਜੇਕਰ ਇਹਨਾਂ ਦੀ ਡੀਲ ਹੁੰਦੀ ਹੈ ਤੇ ਦੋ ਵਜ੍ਹਾ ਹੋ ਸਕਦੀਆਂ। ਜੇਕਰ usa ਨੇ ਫਿਰ ਜਾ ਕੇ ਆਬਵੀਅਸਲੀ ਜੇਕਰ ਡੀਲ ਹੋ ਜਾਂਦੀ, ਕਿਉਂਕਿ ਜਿਹੜੇ ਖਣਿਜ ਪਦਾਰਥ ਨੇ, ਜਿਹੜੇ ਮਿਨਰਲਸ ਨੇ, ਇਹ ਜਿਹੜੀਆਂ ਰਿਪੋਰਟਾਂ ਨੇ ਉਹ ਇਹ ਨੇ ਕਿ ਜ਼ਿਆਦਾਤਰ ਇਹ ਡੋਨਬਾਸ ਦੇ ਏਰੀਆ 'ਚ ਤੇ ਜ਼ੈਪੋਰੀਜ਼ੀਆ ਦੇ ਵਿੱਚ ਆ, ਜਿੱਥੇ ਕਿ ਆਲਰੇਡੀ ਰਸ਼ੀਆ ਦਾ ਕਬਜ਼ਾ ਆ, ਰਸ਼ੀਅਨ ਸੋਲਜਰਸ ਉੱਥੇ ਹੈਗੇ ਨੇ। ਤੇ ਜੇਕਰ ਇਹਨਾਂ ਦੀ ਡੀਲ ਹੋ ਜਾਂਦੀ ਆ, ਅਮਰੀਕਨ ਲੋਕਾਂ ਨੇ ਜਾ ਕੇ ਉੱਥੇ ਖੁਦਾਈ ਕਰਨੀ ਆ, ਅਮਰੀਕਨ ਫੌਜੀਆਂ ਨੇ ਵੀ ਜਾਣਾ, ਤੇ ਫਿਰ ਜੇਕਰ ਰਸ਼ੀਆ ਉਹਨਾਂ ਤੇ ਕੋਈ ਅਟੈਕ ਕਰੂਗਾ ਤਾਂ that means ਕਿ ਵਰਲਡ ਵਾਰ, ਫਿਰ ਤਾਂ nato ਦੇ ਨਾਲ ਤਾਂ ਸਿੱਧਾ ਪੰਗਾ ਪੈ ਗਿਆ। ਸੋ ਇਸ ਕਰਕੇ ਹੋ ਸਕਦਾ ਕਿ ਜੇਕਰ ਅਮਰੀਕਾ ਉੱਥੇ ਚਲੇ ਜਾਂਦਾ ਤੇ ਰਸ਼ੀਆ ਸੰਧੀ ਕਰਨ ਨੂੰ ਮੰਨ ਜਵੇ, ਇਹ ਇਹ ਇਹਦਾ ਇੱਕ ਜਿਹੜਾ ਹਿੱਸਾ ਹੋ ਸਕਦਾ। ਆਬਵੀਅਸਲੀ ਜੇਕਰ usa ਦਾ ਕਿਸੇ ਜਗ੍ਹਾ ਦੇ ਵਿੱਚ ਰਣਨੀਤਿਕ ਤੌਰ ਤੇ ਹਿੱਸਾ ਆ ਕਿ U S A ਨੂੰ ਕਿਸੇ ਜਗ੍ਹਾ ਤੋਂ ਕੋਈ ਚੀਜ਼ ਮਿਲ ਰਹੀ ਆ, ਉਹ ਇੱਕ ਤਰੀਕੇ ਨਾਲ ਉਹਦੇ ਖਜ਼ਾਨੇ ਦੇ ਵਿੱਚ ਫਾਇਦਾ ਹੋ ਰਿਹਾ ਤੇ U S A ਫਿਰ ਉਹਦੀ ਰੱਖਿਆ ਵੀ ਕਰੇਗਾ। ਯੂਕਰੇਨ ਵਾਲਿਆਂ ਨੂੰ ਵੀ ਇਹ ਲੱਗਦਾ ਕਿ ਚੰਗੀ ਗੱਲ ਹੈ ਕਿ ਜੇਕਰ U S A ਵਾਲਿਆਂ ਨਾਲ ਸਾਡੀ ਇਹ ਡੀਲ ਹੋ ਜਾਵੇ। ਪਰ ਇਹਨੂੰ ਕਈ ਤਰੀਕਿਆਂ ਨਾਲ ਦੇਖਿਆ ਜਾ ਰਿਹਾ। ਕਈ ਬਹੁਤੇ ਲੋਕ ਇਹ ਵੀ ਕਹਿੰਦੇ ਨੇ ਵੀ ਇਹ ਤਾਂ ਜਿਵੇਂ ਮੈਂ ਵੀ ਉਸ ਦਿਨ ਕਿਹਾ ਸੀ ਕਿ ਇਹ ਤਾਂ ਮਰਸਨਰੀਜ਼ ਵਾਲੀ ਗੱਲ ਆ ਵੀ ਭਾਈ ਤੁਸੀਂ ਜਿਹੜਾ ਵੀ ਪੈਸੇ ਲੈ ਕੇ ਕਿਸੇ ਦੀ ਮਦਦ ਕਰਨੀ ਆ। ਸੋ ਖੈਰ, ਇਹ ਬਹੁਤ ਸਾਰੀਆਂ ਗੱਲਾਂ ਨੇ ਜੀ। ਇਸ ਸਮੇਂ ਜਦੋਂ ਦੇ Donald Trump administration White House ਦੇ ਵਿੱਚ ਐਂਟਰ ਹੋਈ ਆ, ਬੜਾ ਕੁਝ ਬਦਲ ਰਿਹਾ ਦੁਨੀਆ ਦੇ ਵਿੱਚ। ਸੋ ਲਗਾਤਾਰ ਉਹਦੇ ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਵੀ ਆ ਤੇ ਕਰਦੇ ਵੀ ਰਵਾਂਗੇ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।